SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਪਿਛਲੇ ਦਿਨ ਹੋਇਆ ਪਲੇਨ ਕ੍ਰੈਸ਼, ਜਿਸ ਵਿੱਚ ਇੱਕ ਸੌ ਉਨਾਸੀ ਲੋਕਾਂ ਦੀ ਮੌਤ ਹੋ ਗਈ ਅਤੇ ਸਿਰਫ ਦੋ ਲੋਕ ਹੀ ਬਚੇ ਸਨ, ਜਿਨ੍ਹਾਂ ਵਿੱਚੋਂ ਇੱਕ ਕਰੂ ਮੈਂਬਰ ਅਤੇ ਇੱਕ ਯਾਤਰੀ ਸੀ। ਇਹ plane accident ਉਨੱਤੀ ਦਸੰਬਰ ਨੂੰ ਸਾਊਥ ਕੋਰੀਆ ਵਿੱਚ ਹੋਇਆ। ਜੇਕਰ ਪਿਛਲੇ ਕੁਝ ਸਮੇਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ plane accident ਵੇਖਣ ਨੂੰ ਮਿਲੇ ਹਨ, ਜਿਵੇਂ ਕੁਝ ਦਿਨ ਹੀ ਪਹਿਲਾਂ ਪੱਚੀ ਦਸੰਬਰ ਨੂੰ kajakhistanplane accident ਹੋਇਆ, ਜਿਸ ਵਿੱਚ ਸਤਾਹਠ ਲੋਕਾਂ ਦੀ ਮੌਤ ਹੋ ਗਈ। ਇਹ ਜਹਾਜ਼ ਬਾਕੂ ਤੋਂ ਰੂਸ ਵੱਲ ਜਾ ਰਿਹਾ ਸੀ। ਇਸ ਤੋਂ ਪਹਿਲਾਂ ਜਿਵੇਂ ਇੰਡੋਨੇਸ਼ੀਆ ਫਲਾਈਟ ਐਕਸੀਡੈਂਟ ਦੋ ਹਜ਼ਾਰ ਅਠਾਰਾਂ, ਇਥੋਪੀਆ ਏਅਰਲਾਈਨ ਕ੍ਰੈਸ਼ ਦੋ ਹਜ਼ਾਰ ਉੱਨੀ, ਪਾਕਿਸਤਾਨ ਫਲਾਈਟ ਐਕਸੀਡੈਂਟ ਦੋ ਹਜ਼ਾਰ ਵੀਹ, ਸ਼੍ਰੀਵਿਜੇ ਫਲਾਈਟ ਐਕਸੀਡੈਂਟ ਦੋ ਹਜ਼ਾਰ ਇੱਕੀ, ਚਾਈਨਾ ਫਲਾਈਟ ਐਕਸੀਡੈਂਟ ਦੋ ਹਜ਼ਾਰ ਬਾਈ ਅਤੇ Air India Express flight crash ਦੋ ਹਜ਼ਾਰ ਵੀਹ, ਜਿਸ ਵਿੱਚ ਇੱਕ ਸੌ ਪੈਂਹਠ ਲੋਕਾਂ ਵਿੱਚੋਂ ਇੱਕ ਸੌ ਇੱਕੀ ਲੋਕਾਂ ਦੀ ਮੌਤ ਹੋ ਗਈ ਸੀ। ਇਹ ਜਹਾਜ਼ ਦੁਬਈ ਤੋਂ ਕੇਰਲ ਵੱਲ ਆ ਰਿਹਾ ਸੀ ਅਤੇ ਰਸਤੇ ਵਿੱਚ ਕ੍ਰੈਸ਼ ਹੋ ਗਿਆ। ਤਾਂ ਇਹ ਇੰਨੇ ਸਾਰੇ ਫਲਾਈਟ ਐਕਸੀਡੈਂਟ ਵੇਖਣ ਨੂੰ ਮਿਲ ਰਹੇ ਹਨ, ਉਹ ਵੀ ਇੰਨੀ ਟੈਕਨੋਲੋਜੀ ਦੇ ਬਾਵਜੂਦ। ਤਾਂ ਅੱਜ ਦੀ ਇਸ ਵੀਡੀਓ ਵਿੱਚ ਪੂਰਾ ਡਿਟੇਲ ਵਿੱਚ ਡਿਸਕਸ ਕਰਾਂਗੇ ਕਿ ਇਹ plane accident ਕਿੰਨਾਂ ਕਾਰਨਾਂ ਕਰਕੇ ਹੁੰਦੇ ਆ। ਜੇਕਰ ਤੁਸੀਂ ਵੀ ਇਹ ਫਲਾਈਟ ਐਕਸੀਡੈਂਟ ਬਾਰੇ ਜਾਣਨਾ ਚਾਹਦੇ ਹੋ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ। ਜੇਕਰ ਪਲੇਨ ਕ੍ਰੈਸ਼ ਦੀ ਗੱਲ ਕਰੀਏ ਤਾਂ ਇਹ ਕਈ ਕਾਰਨਾਂ ਕਰਕੇ ਹੋ ਸਕਦੇ ਆ, ਜਿਨ੍ਹਾਂ ਵਿੱਚੋਂ ਕੁਝ ਮੇਜਰ ਅੱਜ ਆਪਾਂ ਡਿਸਕਸ ਕਰਾਂਗੇ। ਇਸ ਵਿੱਚ ਨੰਬਰ ਇੱਕ ਤੇ ਹੈ ਮਕੈਨੀਕਲੀ ਇਸ਼ੂ ਜਾਂ ਮਕੈਨੀਕਲੀ ਐਰਰ। ਜਦੋਂ ਉੱਡਦੇ ਹੋਏ ਪਲੇਨ ਵਿੱਚ ਕੋਈ ਮਕੈਨੀਕਲੀ ਦਿੱਕਤ ਆ ਜਾਂਦੀ ਹੈ ਤਾਂ ਉਸ ਨੂੰ ਮਕੈਨੀਕਲ ਐਰਰ ਕਿਹਾ ਜਾਂਦਾ ਹੈ। ਜਦੋਂ ਕੋਈ ਇੰਜਨ ਵਿੱਚ ਦਿੱਕਤ ਆ ਜਾਵੇ ਜਾਂ ਕੋਈ ਹੋਰ, ਪਰ ਇਸ ਨੂੰ ਪਹਿਲਾਂ ਹੀ ਬਹੁਤ ਬਰੀਕੀ ਨਾਲ ਵੇਖਿਆ ਜਾਂਦਾ ਹੈ। ਜਦੋਂ ਜਹਾਜ਼ ਦੇ ਉੱਡਣ ਤੋਂ ਪਹਿਲਾਂ ਪਹਿਲਾਂ ਮਕੈਨੀਕਲੀ ਟੀਮ ਇਸ ਨੂੰ ਚੰਗੀ ਤਰ੍ਹਾਂ ਚੈੱਕ ਕਰਦੀ ਹੈ, ਉਹ ਵੀ ਹਰੇਕ ਪਾਰਟ ਨੂੰ ਚੰਗੀ ਤਰ੍ਹਾਂ ਬਰੀਕੀ ਨਾਲ ਟੈਸਟ ਕਰਦੀ ਹੈ। ਫਿਰ ਇਸ ਤੋਂ ਬਾਅਦ ਪਾਇਲਟ ਸਾਰੇ ਪਾਰਟਸ ਨੂੰ ਚੰਗੀ ਤਰ੍ਹਾਂ ਚੈੱਕ ਕਰਦਾ ਹੈ ਅਤੇ ਇਸ ਤੋਂ ਬਾਅਦ ਉਡਾਨ ਭਰਦਾ ਹੈ। ਇਸ ਲਈ ਇਸ ਵਿੱਚ ਕੋਈ ਚਾਂਸ ਨਹੀਂ ਹੈ ਕਿ ਕੋਈ ਮਕੈਨੀਕਲ ਦਿੱਕਤ ਆ ਜਾਵੇ, ਪਰ ਫਿਰ ਵੀ ਕਈ ਵਾਰ ਉੱਡਦੇ ਜਹਾਜ਼ ਵਿੱਚ ਦਿੱਕਤ ਆ ਜਾਂਦੀ ਹੈ ਅਤੇ ਐਕਸੀਡੈਂਟ ਦਾ ਕਾਰਨ ਬਣਦੀ ਹੈ, ਪਰ ਇਹ ਬਹੁਤ ਹੀ ਰੇਅਰ ਚਾਂਸ ਹੈ ਕਿ ਦਿੱਕਤ ਆ ਜਾਵੇ। ਇਸ ਲਈ ਇਹ ਐਕਸੀਡੈਂਟ ਦਾ ਬਹੁਤ ਰੇਅਰ ਚਾਂਸ ਬਣਦਾ ਹੈ ਕਿ ਇਸ ਨਾਲ ਐਕਸੀਡੈਂਟ ਹੋਵੇ। ਨੰਬਰ ਦੋ, ਇੱਕ ਹੋਰ ਕਾਰਨ ਦੱਸਿਆ ਜਾਂਦਾ ਹੈ ਜਹਾਜ਼ ਐਕਸੀਡੈਂਟ ਹੋਣ ਦਾ, ਉਹ ਹੈ ਬਰਡ ਅਟੈਕਸ। ਜਦੋਂ ਉੱਡਦੇ ਜਹਾਜ਼ ਵਿੱਚ ਪੰਛੀ ਟਕਰਾ ਜਾਂਦੇ ਹਨ ਤਾਂ ਉਸ ਨਾਲ ਐਕਸੀਡੈਂਟ ਹੋ ਸਕਦਾ ਹੈ। ਜੇਕਰ ਇਹਨਾਂ ਪੰਛੀਆਂ ਦੀ ਗੱਲ ਕਰੀਏ ਤਾਂ ਇੱਕ ਇੱਕ ਪਾਇਲਟ ਦੇ ਅਨੁਸਾਰ ਪੰਛੀ ਜ਼ਿਆਦਾਤਰ ਪਲੇਨ ਨਾਲ ਟਕਰਾ ਜਾਂਦੇ ਆ, ਪਰ ਇਸ ਨਾਲ ਕੋਈ ਜ਼ਿਆਦਾ ਇਫੈਕਟ ਨਹੀਂ ਪੈਂਦਾ। ਤਾਂ ਉਦੋਂ ਦਿੱਕਤ ਹੋ ਸਕਦੀ ਹੈ ਜਦੋਂ ਕੋਈ ਪੰਛੀ ਇੰਜਨ ਵਿੱਚ ਆ ਕੇ ਟਕਰਾਉਂਦਾ ਹੈ, ਇੰਜਨ ਨੂੰ ਇਫੈਕਟ ਪੈ ਸਕਦਾ ਹੈ। ਪਰ ਫਿਰ ਵੀ ਜੇਕਰ ਡਬਲ ਇੰਜਨ ਹੈ ਤਾਂ ਉਸ ਵਿੱਚ ਇੱਕ ਇੰਜਨ ਖਰਾਬ ਹੋਣ ਦੇ ਬਾਵਜੂਦ ਵੀ ਇਹ ਪਲੇਨ ਬਹੁਤ ਸਾਰਾ ਸਫ਼ਰ ਕਰ ਸਕਦਾ ਹੈ।
ਇਸ ਲਈ ਪੰਛੀਆਂ ਦੇ ਟਕਰਾਉਣ ਨਾਲ ਇਹ ਐਕਸੀਡੈਂਟ ਹੋਣ ਦੇ ਬਹੁਤ ਚਾਂਸ ਘੱਟ ਹਨ। ਤੀਜਾ ਕਾਰਨ ਇਹ ਹੈ ਕਿ Air Traffi control ਵਿੱਚ ਐਰਰ ਜਾਂ ਕੋਈ ਦਿੱਕਤ ਆ ਜਾਣਾ। ਕਿਸੇ ਵੀ ਜਹਾਜ਼ ਨੂੰ ਉੱਡਣ ਵਾਸਤੇ ਇੱਕ ਸਿਸਟਮ ਚਾਹੀਦਾ ਹੁੰਦਾ ਹੈ ਜਿਸ ਨਾਲ ਉਹ ਅਸਮਾਨ ਵਿੱਚ ਉੱਡ ਸਕਦਾ ਹੈ। ਇਸ ਤੋਂ ਬਿਨਾਂ ਜਹਾਜ਼ ਉੱਡ ਨਹੀਂ ਸਕਦਾ ਅਤੇ ਨਾ ਹੀ ਲੈਂਡਿੰਗ ਕਰ ਸਕਦਾ ਹੈ। ਜਦੋਂ ਕਿਸੇ ਸਿਸਟਮ ਵਿੱਚ ਦਿੱਕਤ ਆਉਂਦੀ ਹੈ ਤਾਂ ਉਸ ਦਾ ਬਹੁਤ ਸਾਰੇ ਚਾਂਸ ਬਣ ਜਾਂਦੇ ਹਨ ਕਿ PLANE ACCIDENT ਦੇ। ਇਸ ਨਾਲ ਬਹੁਤ ਸਾਰੇ ਐਕਸੀਡੈਂਟ ਵੇਖਣ ਨੂੰ ਮਿਲੇ ਹਨ, ਜਿਵੇਂ ਇੰਡੋਨੇਸ਼ੀਆ ਫਲਾਈਟ ਐਕਸੀਡੈਂਟ ਦੋ ਹਜ਼ਾਰ ਅਠਾਰਾਂ, ਇਥੋਪੀਆ ਏਅਰਲਾਈਨਸ ਐਕਸੀਡੈਂਟ ਦੋ ਹਜ਼ਾਰ ਉੱਨੀ। ਇਹ ਐਕਸੀਡੈਂਟ ਸਿਸਟਮ ਵਿੱਚ ਦਿੱਕਤ ਆਉਣ ਕਾਰਨ ਹੋਏ ਸਨ। ਇਹਨਾਂ ਦੋਨਾਂ ਜਹਾਜ਼ਾਂ ਦੇ ਇੰਜਨ ਬੋਇੰਗ ਸੱਤ ਸੌ ਸੱਤਰ ਸਨ। ਇਹਨਾਂ ਦੇ ਸਿਸਟਮ ਵਿੱਚ ਦਿੱਕਤ ਆਉਣ ਕਾਰਨ ਇਹ ਐਕਸੀਡੈਂਟ ਹੋਏ। ਤਾਂ ਟ੍ਰੈਫਿਕ ਕੰਟਰੋਲ ਵਿੱਚ ਦਿੱਕਤ ਆਉਣ ਕਾਰਨ ਬਹੁਤ ਸਾਰੇ ਐਕਸੀਡੈਂਟ ਹੋ ਸਕਦੇ ਹਨ। ਨੰਬਰ ਚਾਰ, ਖਰਾਬ ਮੌਸਮ।
ਪਲੇਨ ਕ੍ਰੈਸ਼ ਦਾ ਬਹੁਤ ਵੱਡਾ ਕਾਰਨ ਹੈ ਕਿ ਵੈਦਰ ਵਿੱਚ ਦਿੱਕਤ ਆ ਜਾਣਾ। ਜਦੋਂ ਬਹੁਤ ਸਾਰੀ ਧੁੰਦ ਹੋ ਜਾਵੇ ਜਾਂ ਮੀਂਹ ਦੇ ਨਾਲ ਬਹੁਤ ਸਾਰੀਆਂ ਹਵਾਵਾਂ ਆ ਜਾਣ, ਤਾਂ ਅਜਿਹੇ ਮੌਸਮ ਵਿੱਚ ਪਲੇਨ ਨੂੰ ਦਿੱਕਤ ਆ ਜਾਂਦੀ ਹੈ ਅਤੇ ਐਕਸੀਡੈਂਟ ਹੋਣ ਦਾ ਕਾਰਨ ਬਣਦਾ ਹੈ। ਇਸ ਨਾਲ ਜਹਾਜ਼ ਦੀ ਲੈਂਡਿੰਗ ਕਰਾਉਣੀ ਬਹੁਤ ਔਖੀ ਹੁੰਦੀ ਹੈ। ਇਸ ਨਾਲ ਕਈ ਵਾਰ ਜਹਾਜ਼ ਦੁਰਘਟਨਾਗ੍ਰਸਤ ਹੋ ਜਾਂਦਾ ਹੈ।
ਨੰਬਰ ਪੰਜ, ਇਹ ਕਾਰਨ ਜਹਾਜ਼ ਦੇ ਐਕਸੀਡੈਂਟ ਵਿੱਚ ਬਹੁਤ ਵੱਡਾ ਕਾਰਨ ਹੈ, ਜੋ ਕਿ ਹੈ Human Error ਜਾਂ ਇਨਸਾਨੀ ਗਲਤੀ। ਕਿਉਂਕਿ ਇੱਕ ਐਰੋਪਲੇਨ ਨੂੰ ਬਣਾਉਣ ਵਾਸਤੇ ਕਈ ਕਰੋੜਾਂ ਰੁਪਏ ਲੱਗਦੇ ਹਨ, ਜਿਸ ਨਾਲ ਸੇਫਟੀ ਨੂੰ ਮੇਨਟੇਨ ਕੀਤਾ ਜਾ ਸਕੇ। ਇੱਕ ਜਹਾਜ਼ ਵਿੱਚ ਬਹੁਤ ਸਾਰੀਆਂ ਸੁਵਿਧਾਵਾਂ ਹੁੰਦੀਆਂ, ਕਿਸੇ ਵੀ ਕੰਡੀਸ਼ਨ ਵਿੱਚ ਇਹ ਜਹਾਜ਼ ਸਰਵਾਈਵ ਕਰ ਸਕਦਾ ਹੈ, ਕਿਉਂਕਿ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਉਸ ਲਈ ਬਹੁਤ ਸਾਰੇ ਬੈਕਅਪ ਹੁੰਦੇ ਹਨ। ਹਰੇਕ ਜਹਾਜ਼ ਨੂੰ ਇਸ ਤਰ੍ਹਾਂ ਬਣਾਇਆ ਜਾਂਦਾ ਹੈ ਕਿ ਉਸ ਵਿੱਚ ਕੋਈ ਦਿੱਕਤ ਆ ਜਾਵੇ ਤਾਂ ਉਸ ਦਾ ਪਲਾਨ ਬੀ ਚੱਲੇ ਅਤੇ ਬੀ ਤੋਂ ਸੀ, ਇਵੇਂ ਤਰ੍ਹਾਂ ਇਹ ਤਿੰਨ ਬੈਕਅਪ ਰੱਖੇ ਹੁੰਦੇ ਹਨ ਜੋ ਕਿਸੇ ਵੀ ਦਿੱਕਤ ਵਿੱਚ ਨਜਿੱਠਣ ਲਈ ਤਿਆਰ ਹੁੰਦੇ ਹਨ। ਪਰ ਫਿਰ ਵੀ ਕਈ ਵਾਰ ਪਾਇਲਟ ਇਹਨਾਂ ਨੂੰ ਵਰਤਣ ਵਿੱਚ ਗਲਤੀ ਕਰ ਲੈਂਦਾ ਹੈ ਅਤੇ ਜਹਾਜ਼ ਦੁਰਘਟਨਾਗ੍ਰਸਤ ਹੋ ਜਾਂਦਾ ਹੈ। ਇਹਨਾਂ ਗਲਤੀਆਂ ਕਾਰਨ ਕਈ ਵਾਰ PLANE ACCIDENT ਵੇਖਣ ਨੂੰ ਮਿਲਦੇ ਹਨ। ਅਜਿਹਾ ਕਈ ਵਾਰ ਵੇਖਣ ਨੂੰ ਮਿਲਿਆ ਹੈ। ਜੇਕਰ ਪਿਛਲੇ PLANE ACCIDENT ਦੀ ਗੱਲ ਕਰੀਏ ਤਾਂ ਉਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਰੂਸ ਨੇ ਇਸ ਉੱਪਰ ਹਮਲਾ ਕਰਕੇ ਇਸ ਨੂੰ ਮਾਰ ਗਿਰਾਇਆ ਹੈ। ਦੱਸਿਆ ਜਾ ਰਿਹਾ ਹੈ ਕਿ ਰੂਸ ਨੇ ਇਸ ਨੂੰ ਯੂਕਰੇਨ ਦਾ ਫਾਈਟਰ ਡਰੋਨ ਸਮਝ ਕੇ ਹਮਲਾ ਕਰ ਦਿੱਤਾ ਅਤੇ ਇਹ ਪਲੇਨ ਦੁਰਘਟਨਾਗ੍ਰਸਤ ਹੋ ਗਿਆ। ਤਾਂ ਦੋਸਤੋ, ਇਹ ਸੀ ਛੋਟੀ ਜਿਹੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।